ਹਾਂਜੀ, ਆਪਾਂ ਆਏ ਹਾਂ Rana fashion boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਮੈਚਿੰਗ ਸੂਟ, ਵਿਦ ਦੁਪੱਟਾ ਵੀ ਲੈ ਕੇ ਆਏ ਹਾਂ। ਤੁਸੀਂ ਵੀਡੀਓ ਨੂੰ ਜੇਕਰ ਫਸਟ ਟਾਈਮ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਜੀ ਵੀਡੀਓ ਆਪਣੀ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਤੁਸੀਂ ਸੈੱਟ ਵਾਈਜ਼ ਲੈਣ ਲਈ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ ਆਪਣੇ WhatsApp number ਤੇ। ਵੀਡੀਓ 'ਚ ਬਣੇ ਰਹੋ, ਆਪਾਂ WhatsApp number ਵੀ ਤੁਹਾਨੂੰ ਬੋਲਾਂਗੇ ਜੀ। ਹਾਂਜੀ, ਆ ਪ੍ਰਿੰਸੈਸ ਟੈਬੀ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਾਈ ਏਕੇ ਟੈਕਸ। ਵੈਰਾਈਟੀ ਆਪਣੀ ਸਾਰੀ ਏਕੇ ਟੈਕਸ ਦੀ ਹੀ ਹੁੰਦੀ ਹੈ ਜੀ। ਇਸ ਦੇ ਬਹੁਤ ਸਾਰੀ ਆਪਣੇ ਕੋਲੇ ਵੈਰਾਈਟੀ ਹੈ ਜਿਹੜੀ ਉਹ ਪਈ ਹੋਈ ਹੈ ਜੀ। ਇਹ ਸਾਰੀ ਇਹੀ ਹੈਗੀ ਹੈ। ਔਰ ਆ ਜਿਹੜੇ ਮੈਚਿੰਗ ਸੂਟ ਨੇ ਅੱਜ ਵਾਲੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਆਹ ਚੈੱਕ ਵਾਲੇ ਨੇ ਜੀ। ਆਪਾਂ ਥੋੜਾ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ। ਦੇਖੋ ਜੀ, ਇਹ ਚੈੱਕ ਹੈ, ਜਿਵੇਂ ਬਰਬਰੀ ਚੈੱਕ ਆ ਰਿਹਾ ਨਾ, ਬਰਬਰੀ ਵਾਂਗ ਚੈੱਕ ਬਣਿਆ ਹੋਇਆ ਹੈ, ਪ੍ਰਿੰਸੈਸ ਹੈ ਜੀ। ਆ ਆਪਣਾ ਫਰਸਟ ਕਲਰ ਆ ਗਿਆ ਜੀ, ਇਹ ਮਜੰਟਾ ਕਲਰ ਆ ਗਿਆ ਜੀ। ਬਾਟਮ ਰਹੂਗੀ ਆਹ ਵਾਲੀ ਤੁਹਾਡੀ ਸ਼ੈਡੋ ਪ੍ਰਿੰਟ ਵਾਲੀ ਮਜੰਟਾ, ਤੇ ਆ ਰਹੂਗੀ ਜੀ ਇਸ ਦੀ ਗ੍ਰੇ ਗਰਾਊਂਡ ਨਾਲ ਮਜੰਟਾ ਫਲਾਵਰ ਵਾਲੀ ਰਹੂਗੀ ਤੁਹਾਡੀ ਸ਼ਰਟ। ਬਹੁਤ ਸੋਹਣਾ ਕੰਟਰਾਸਟ ਬਣਿਆ ਹੋਇਆ ਜੀ। ਇਹ ਬਿਨਾਂ ਦੁਪੱਟੇ ਤੋਂ ਹੈਗੇ ਨੇ ਜੀ ਇਹ ਸੂਟ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ। ਲਾਈਨਿੰਗ ਵੀ ਇਹਨਾਂ ਵਿੱਚ ਨਹੀਂ ਲੱਗਦੀ ਜੀ। ਹਾਂਜੀ, ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ ਮਹਿੰਦੀ। ਨੈਕਸਟ ਕਲਰ ਮਹਿੰਦੀ ਆ ਗਿਆ ਜੀ। ਆਹ ਕਲਰ ਹੈ ਜੀ ਜਿਹੜਾ ਹੁਣ ਦਿਖਾਈ ਦੇ ਰਿਹਾ ਨਾ, ਸੇਮ ਕਲਰ ਹੈਗਾ ਇਹ। ਔਰ ਆ ਰਹੂਗੀ ਜੀ ਇਸ ਦੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਆ ਰਹੇਗਾ ਜੀ proper suit, same colour ditto ਆ ਰਿਹਾ, ਬਸ ਜਿਵੇਂ ਹੈਗਾ ਉਦਾਂ ਹੀ ਆ ਰਿਹਾ ਜੀ। ਹਾਂਜੀ, ਨੈਕਸਟ ਆ ਗਿਆ ਜੀ ਆਪਣੇ ਕੋਲ ਆਹ ਵਾਲਾ ਡਿਜ਼ਾਈਨ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਆ ਇਸ ਦੀ ਬਾਟਮ ਆ ਗਈ ਜੀ। ਇਹਦੇ ਵਿੱਚ ਨਾ ਬਾਟਮ ਦੇ ਵਿੱਚ ਵੀ ਥੋੜਾ ਥੋੜਾ ਪ੍ਰਿੰਟ ਜਿਹਾ ਹੁੰਦਾ, ਬਾਹਲਾ ਨਹੀਂ ਕਲੀਅਰ ਨਹੀਂ ਦਿਸਦਾ ਹੈਗਾ ਸ਼ਰਟ ਵਾਂਗੂ, ਬਟ ਸ਼ੈਡੋ ਜੀ ਹੁੰਦੀ ਹੈ ਜੀ ਇਹਦੇ ਵਿੱਚ।
ਆਪਣੇ ਸਾਰੇ ਸੂਟ ਜਿਹੜੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਮੈਚਿੰਗ ਪ੍ਰਿੰਸੈਸ ਵਾਲੇ, ਪ੍ਰਾਈਸ ਰਹੂਗਾ ਛੇ ਸੌ ਪੰਜਾਹ ਰੁਪਏ ਓਨਲੀ, ਸਿਰਫ ਛੇ ਸੌ ਪੰਜਾਹ ਰੁਪਏ। ਇਸ ਦੇ ਵਿੱਚ ਕੋਰੀਅਰ ਐਡ ਨਹੀਂ ਹੈਗਾ ਜੀ, ਕੋਰੀਅਰ ਤੁਹਾਨੂੰ ਐਕਸਟਰਾ ਦੇਣਾ ਪਊਗਾ ਤੇ ਵਿਜ਼ਿਟ ਕਰਕੇ ਲੈ ਲਓਗੇ ਤਾਂ ਬਹੁਤ ਵਧੀਆ ਜੀ। ਉਸ ਦੇ ਵਿੱਚ ਤੁਸੀਂ ਹੋਰ ਵੀ ਵੈਰਾਈਟੀ ਕਾਫੀ ਹੈ ਜਿਹੜੀ ਆਪਣੇ ਕੋਲੇ ਦੇਖ ਲਓਗੇ ਜੀ। ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ ਮਹਿੰਦੀ। ਵੀਡੀਓ ਦੇ ਵਿੱਚ ਨਾ ਇਹ ਲਾਈਟ ਆ ਰਿਹਾ ਹੈ ਜੀ, ਇਹ ਪੈਰਟ ਜਾਂ ਮਹਿੰਦੀ ਹੈ। ਜਿੱਥੇ ਵੀ ਆਪਣੇ ਕੋਲੇ ਵੀਡੀਓ 'ਚ ਕਲਰ ਕਲੀਅਰ ਹੋਇਆ ਤੁਹਾਨੂੰ ਦੱਸਾਂਗੇ ਜੀ। ਦੇਖੋ ਜੀ, ਸ਼ਰਟ ਦਾ ਜਿਹੜਾ ਆਹ ਕਲਰ ਹੈਗਾ ਨਾ, ਆਹ ਵਾਲਾ ਕਲਰ ਜਿਹੜਾ ਸ਼ਰਟ ਦਾ ਆਹ ਕਲਰ ਹੈ, ਇਹੀ ਕਲਰ ਦੀ ਬਾਟਮ ਹੈ। ਬਾਟਮ ਥੋੜੀ ਜਿਹੀ ਲਾਈਟ ਆ ਰਹੀ ਹੈ ਵੀਡੀਓ ਦੇ ਵਿੱਚ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇਸ ਦੇ ਵਿੱਚ ਤਿੰਨ ਕਲਰ ਆਉਣਗੇ ਜੀ ਆਪਣੇ ਕੋਲੇ, ਤਿੰਨੇ ਕਲਰ ਬਹੁਤ ਹੀ ਸੋਹਣੇ ਨੇ ਜੀ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਪਿੰਕ, ਲਾਈਟ ਬੇਬੀ ਪਿੰਕ ਜੀ ਟੋਨ ਤੇ ਹੈ ਜੀ। ਪ੍ਰਾਈਸ ਹੈਗਾ ਜਿਹੜਾ ਇਸ ਦਾ ਆਪਣੇ ਰਹੂਗਾ ਜੀ ਛੇ ਸੌ ਪੰਜਾਹ ਰੁਪਏ। ਬਿਨਾਂ ਲਾਈਨਿੰਗ ਤੋਂ ਬਣਨਗੇ ਜੀ, ਦੁਪੱਟੇ ਇਸ ਦੇ ਨਾਲ ਨਹੀਂ ਹੋਣਗੇ ਜੀ। ਏਕੇ ਟੈਕਸ ਦੀ ਵੈਰਾਈਟੀ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰਾਈਸ ਛੇ ਸੌ ਪੰਜਾਹ ਹੈ ਜੀ। ਇਸ ਦੇ ਵਿੱਚ ਲਾਈਨਾਂ ਨੇ ਜੀ, ਚੈੱਕ ਨਹੀਂ ਹੈਗਾ ਗਾ। ਇਹ ਟੈਬੀ, ਜਿਸ ਨੂੰ ਆਪਾਂ ਟੈਬੀ ਕਹਿੰਦੇ ਨੇ, ਇਹ ਟੈਬੀ ਡਿਜ਼ਾਈਨ ਬਣਾਇਆ ਹੋਇਆ ਜੀ ਇਸ ਤੇ ਲਾਈਨਾਂ ਵਾਲਾ। ਇਹਦੇ ਵਿੱਚ ਤੁਸੀਂ ਆਪਣੇ ਕੋਲੋਂ ਵਿਦ ਦੁਪੱਟਾ ਵੀ ਲੈ ਸਕਦੇ ਹੋ ਜੀ ਵੈਰਾਈਟੀ, ਵਿਦ ਦੁਪੱਟਾ ਵੀ ਆਪਣੇ ਕੋਲੇ ਬਹੁਤ ਵੈਰਾਈਟੀ ਪਈ ਹੈ ਜੀ ਇਸ ਦੀ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਜਾਰਜਟ, ਟੈਬੀ ਜਾਰਜਟ, ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਇਹ ਵੀ ਸਵਿਸ ਜਾਰਜਟ ਹੈ ਜੀ ਵਿਦ ਐਮਬ੍ਰੋਇਡਰੀ। ਆ ਦੇਖੋ ਜੀ, ਤੁਹਾਨੂੰ ਥੋੜਾ ਜ਼ੂਮ ਕਰਕੇ ਫਲਾਵਰ ਦਿਖਾਉਣੇ। ਦੇਖੋ ਜੀ, ਇਹ ਲਖਨਵੀ ਵਰਕ ਕਰਿਆ ਹੋਇਆ ਸਾਰੀ ਸ਼ਰਟ ਤੇ। ਕੱਟ ਹੈ ਜਿਹੜੀ ਉਹ ਪ੍ਰੋਪਰ ਰਹੂਗੀ ਜੀ। ਬਿਨਾਂ ਦੁਪੱਟੇ ਤੋਂ ਨੇ ਜੀ ਇਹ ਸੂਟ। ਇਹਦੇ ਵਿੱਚ ਨਾ ਸ਼ਰਟ ਦੇ ਵਿੱਚ ਇਨਰ ਲੱਗੂਗਾ ਹੀ ਤੇ ਬਾਟਮ ਦੇ ਵਿੱਚ ਤੁਹਾਡੀ ਚੋਇਸ ਆ, ਲਾ ਵੀ ਸਕਦੇ ਹੋ ਤੇ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਕੱਲੀ ਸ਼ਰਟ ਦੇ ਵਿੱਚ ਲਾ ਲਓਗੇ ਤਾਂ ਵੀ ਵਧੀਆ ਬਣੂਗਾ ਜੀ ਸੂਟ। ਆਪਣੇ ਇਹ ਵਾਲੇ ਸੂਟ ਆ ਜਿਹੜੇ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਗਿਆਰਾਂ ਸੌ ਪੰਜਾਹ ਰੁਪਏ ਓਨਲੀ, ਸਿਰਫ ਗਿਆਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਹਾਂਜੀ, ਅਗਲਾ ਕਲਰ ਹੈਗਾ ਜਿਹੜਾ ਇਸਦਾ ਔਰੇਂਜ ਪੀਚ ਜਿਹਾ ਆ ਗਿਆ ਜੀ। ਲਾਈਟ ਪੀਚ ਨਹੀਂ ਹੈਗਾ ਇਹ, ਔਰੇਂਜ ਪੀਚ ਹੈ ਜੀ। ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਵੈਰਾਈਟੀ ਆਪਾਂ ਤੁਹਾਨੂੰ ਜਿੰਨੀ ਵੀ ਅੱਜ ਦਿਖਾਵਾਂਗੇ ਏਕੇ ਟੈਕਸ ਦੀ ਹੋਊਗੀ ਜੀ ਓਨਲੀ।
ਸੈੱਟ ਵਾਈਜ਼ ਲੈਣ ਲਈ ਤੁਸੀਂ ਆਪਣੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਆਪਣਾ WhatsApp number ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ ਹੈ ਜੀ। ਕਈ ਕਸਟਮਰਸ ਪਤਾ ਕੀ ਕਰਦੇ ਨੇ ਜੀ, ਇਸ ਨੂੰ ਕਾਲਿੰਗ ਲਾਈ ਜਾਂਦੇ ਰਹਿੰਦੇ ਨੇ। ਇਹ ਓਨਲੀ WhatsApp number ਹੈ ਜੀ, ਓਨਲੀ ਮੈਸੇਜ ਹੀ ਕਰ ਸਕਦੇ ਹੋ ਤੁਸੀਂ ਇਸ ਤੇ ਜਾਂ WhatsApp ਕਾਲ ਲਾ ਸਕਦੇ ਹੋ। ਸਿੰਪਲ ਕਾਲ ਹੈ ਜਿਹੜੀ ਉਹ ਇਸ ਨੰਬਰ ਤੇ ਨਹੀਂ ਲੱਗਦੀ ਜੀ। ਹਾਂਜੀ, ਅਗਲਾ ਆਪਣੇ ਕੋਲੇ ਇਹੀ ਕਲਰ ਆ ਗਿਆ, ਇਹ ਇਸੇ ਡਿਜ਼ਾਈਨ ਦੇ ਵਿੱਚ ਹੀ ਅਗਲਾ ਕਲਰ ਆ ਗਿਆ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਜ਼ਿਆਦਾ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਆਪਣੇ ਕੋਲੇ ਜਿਹੜੇ ਜੋਰਜੱਟ ਵਾਲੇ ਨੇਗੇ ਮੈਚਿੰਗ ਸੂਟ ਗਿਆਰਾਂ ਸੌ ਪੰਜਾਹ ਰੁਪਏ। ਹਾਂਜੀ, ਇੱਕ ਆਪਣੇ ਕੋਲੇ ਆਹ ਵੈਰਾਈਟੀ ਹੈਗੀ ਹੈ ਜੀ ਸ਼ਿਮਰ ਦੀ। ਇਹ ਵੀ ਤੁਹਾਨੂੰ ਜੇ ਕਿਸੇ ਨੇ ਆਪਣੇ ਚੋਇਸ ਦੀ ਐਮਬ੍ਰੋਇਡਰੀ ਕਰਾਉਣੀ ਹੈ, ਹੈਂਡ ਮਸ਼ੀਨ ਜੋ ਵੀ ਪੇਂਟ ਕਰਵਾਉਣਾ, ਤਾਂ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਇਹ ਵੀ ਮਿਲ ਜੂਗੀ ਜੀ। ਇਹ ਤਾਂ ਜਸਟ ਆਪਾਂ ਇੱਕ ਤੁਹਾਨੂੰ ਦਿਖਾਈ ਹੈ ਕਿ ਇਹ ਚੀਜ਼ ਵੀ ਆਪਣੇ ਕੋਲੋਂ ਮਿਲ ਜੂਗੀ। ਕਲਰ ਇਸ ਦੇ ਵਿੱਚ ਕਾਫੀ ਨੇ ਔਰ ਪਲੇਨ ਦੇ ਵਿੱਚ ਆਪਣੇ ਕੋਲੇ ਪਸ਼ਮੀਨਾ ਵੀ ਆਇਆ ਜੀ, ਇਸ ਟਾਈਮ ਪਸ਼ਮੀਨਾ ਵੀ ਆ ਚੁੱਕਿਆ ਹੈ। ਆਰੀਅਨ ਦਾ ਪਸ਼ਮੀਨਾ ਰਹੂਗਾ ਜੀ ਆਪਣੇ ਕੋਲੇ। ਹਾਂਜੀ, ਆਹ ਸੂਟ ਨੇ ਜਿਹੜੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਇਹ ਸੂਟ ਰਹਿਣਗੇ ਆਲ ਓਵਰ, ਇਹ ਸੂਟ ਆਲ ਓਵਰ ਰਹਿਣਗੇ ਜੀ। ਏਕੇ ਟੈਕਸ ਦੀ ਵੈਰਾਈਟੀ ਹੈ ਜੀ ਸਾਰੀ, ਆਲ ਓਵਰ ਸੂਟ ਰਹਿਣਗੇ ਵਿਦ ਮਸਲੀਨ ਦੁਪੱਟਾ। ਆ ਤਾਂ ਰਹੂਗਾ ਜੀ ਸੂਟ। ਕਲਰ ਬਿਲਕੁਲ ਸਹੀ ਹੈ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ ਹੈ ਤੁਹਾਨੂੰ। ਔਰ ਹੁਣ ਤੁਹਾਨੂੰ ਦਿਖਾਉਣਾ ਜੀ ਇਸ ਦਾ ਦੁਪੱਟਾ। ਆ ਹੈਗਾ ਜੀ ਇਸ ਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਜੀ, ਮਸਲੀਨ ਮੋਡਾਲ ਦੇ ਢਾਈ ਮੀਟਰ ਕੱਟ ਵਾਲੇ ਦੁਪੱਟੇ ਰਹਿਣਗੇ ਜੀ ਸਾਰੇ। ਕੱਟ ਹੈ ਜਿਹੜੀ ਦੁਪੱਟਿਆਂ ਦੀ ਉਹ ਢਾਈ ਢਾਈ ਮੀਟਰ ਰਹੂਗੀ ਜੀ। ਇਸ ਦੇ ਵਿੱਚ ਤੁਸੀਂ ਆਪਣੇ ਕੋਲੋਂ ਸੈੱਟ ਵਾਈਜ਼ ਵੀ ਲੈ ਸਕਦੇ ਹੋ ਜੀ। ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਹੁੰਨੇ ਆ ਜੀ। ਇਹ ਵਿਦ ਦੁਪੱਟਾ ਤੁਹਾਨੂੰ ਮਿਲੂਗਾ ਜੀ ਗਿਆਰਾਂ ਸੌ ਪੰਜਾਹ ਰੁਪਏ ਓਨਲੀ, ਸਿਰਫ ਗਿਆਰਾਂ ਸੌ ਪੰਜਾਹ ਦਾ ਤੁਹਾਨੂੰ ਇਹ ਮਿਲੂਗਾ ਜੀ ਆਪਣੇ ਕੋਲੋਂ।
ਇਸ ਦੇ ਵਿੱਚ ਇੱਕ ਤਾਂ ਇਹ ਕਲਰ ਆ ਗਿਆ ਜੀ, ਇਸ ਦੇ ਨਾਲ ਬਲੈਕ ਦੁਪੱਟਾ ਰਹੂਗਾ। ਦੇਖੋ ਜੀ, ਸੂਟ ਤਾਂ ਐਵੇਂ ਦਾ ਰਹੂਗਾ, ਇੰਨਾ ਬਲੈਕ ਹੈ ਤੇ ਦੁਪੱਟਾ ਰਹੂਗਾ ਇਸ ਦਾ ਜ਼ਿਆਦਾ ਬਲੈਕ। ਔਰ ਇੱਕ ਇਸ ਦੇ ਵਿੱਚ ਆਹ ਕਲਰ ਆ ਗਿਆ ਜੀ, ਇਹ ਆ ਗਿਆ ਜੀ ਮਹਿੰਦੀ ਮਹਿੰਦੀ ਗ੍ਰੀਨ ਕਲਰ ਆ ਗਿਆ ਜੀ। ਔਰ ਅਗਲਾ ਕਲਰ ਆ ਗਿਆ ਆਪਣੇ ਕੋਲੇ ਜੀ ਬਲੂ, ਬਲੂ ਕਲਰ ਆ ਗਿਆ ਜੀ। ਆਹ ਤਿੰਨ ਕਲਰ ਰਹਿਣਗੇ ਜੀ, ਮਹਿੰਦੀ, ਬਲੂ ਤੇ ਬਲੈਕ, ਵਿਦ ਮਸਲੀਨ ਦੁਪੱਟਾ, ਢਾਈ ਮੀਟਰ ਕੱਟ ਵਾਲਾ ਜੀ। ਸੂਟ ਦੀ ਕੱਟ ਪ੍ਰੋਪਰ ਹੋਊ, ਫ੍ਰੀ ਸਾਈਜ਼ ਹੈ ਜੀ, ਹਰ ਇੱਕ ਦਾ ਬਣੂਗਾ। ਇਸ ਦੇ ਵਿੱਚ ਲੋਨ ਲਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਨੇ ਜੀ ਆਹ। ਪ੍ਰਾਈਸ ਰਹੂਗਾ ਜੀ ਇਸ ਦਾ ਗਿਆਰਾਂ ਸੌ ਪੰਜਾਹ ਰੁਪਏ, ਗਿਆਰਾਂ ਸੌ ਪੰਜਾਹ ਰੁਪਏ ਓਨਲੀ, ਸਿਰਫ ਗਿਆਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ। ਆ ਦੇਖੋ, ਆ ਵੀ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਸਿਆਣੇ ਨਿਆਣੇ ਸਾਰੇ ਵੀਅਰ ਕਰ ਸਕਦੇ ਆ ਜੀ ਇਸ ਨੂੰ, ਬਹੁਤ ਸੋਹਣੀ ਚੀਜ਼ ਹੈ ਜੀ। ਡਿਜ਼ਾਈਨਿੰਗ, ਕਲਰ ਬਹੁਤ ਸੋਹਣੇ ਹੈ। ਦੇਖੋ ਜੀ, ਆ ਰਹੂਗਾ ਇਸ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਜੀ। ਇਹਦਾ ਕਲਰ ਹੈ ਨਾ ਜਿਹੜਾ, ਆਹ ਕਲਰ ਹੈ ਜੀ, ਆਹ ਵਾਲਾ। ਹੁਣ ਜਿਹੜਾ ਕਲਰ ਦਿਸ ਰਿਹਾ ਤੁਹਾਨੂੰ ਦੁਪੱਟੇ ਦਾ, ਸੇਮ ਕਲਰ ਹੈ। ਇੱਥੇ ਆ ਕੇ ਥੋੜਾ ਜਿਹਾ ਡਾਰਕ ਲੱਗਦਾ, ਬਟ ਡਾਰਕ ਨਹੀਂ ਹੈਗਾ, ਇੰਨਾ ਕੁ ਹੈਗਾ ਕਲਰ, ਲਾਈਟ ਹੀ ਹੈ ਜੀ। ਹਲਕਾ ਜਿਹਾ ਆਪਾਂ ਮਤਲਬ ਕਿ ਬੇਬੀ ਪਿੰਕ ਜੀ ਟੋਨ ਚ ਕਹਿ ਸਕਦੇ ਆ। ਤੇ ਆ ਹੈਗਾ ਦੁਪੱਟਾ, ਇਹ ਦੁਪੱਟਾ ਸੌਰੀ ਸੂਟ ਰਹਿ ਗਿਆ ਜੀ। ਇਸਦਾ ਸੂਟ ਹੈ ਨਾ ਜਿਹੜਾ, ਇਹ ਦੁਪੱਟਾ ਫੁੱਲ ਨਾਲ ਮੈਚ ਕੀਤਾ ਹੋਇਆ ਜੀ। ਆਹ ਫਲਾਰ ਨਾਲ ਦਾ ਹੈਗਾ ਆਪਣਾ, ਪੀਚ ਜੀ ਪੀਚ ਜੀ ਟੋਨ ਚ ਪਿੰਕ ਹੈ ਜੀ। ਸੂਟ ਆਲ ਓਵਰ ਰਹੂਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਵੀਡੀਓ ਆਪਣੇ ਕੋਲੋਂ ਬਹੁਤ ਮਤਲਬ ਕਿ ਘੱਟ ਹੀ ਬਣਦੀ ਹੈ, ਤੇ ਤੁਸੀਂ ਸ਼ੇਅਰ ਕਰਿਆ ਕਰੋ ਤਾਂ ਕਿ ਕਸਟਮਰ ਦਾ ਫਾਇਦਾ ਹੋ ਸਕੇ ਤੇ ਆਪਣੇ ਕੋਲੇ ਪਹੁੰਚ ਸਕਣ। ਜਿਨ੍ਹਾਂ ਨੇ ਘਰੇ ਕੰਮ ਸਟਾਰਟ ਕੀਤਾ ਹੋਇਆ, ਚਾਹੇ ਕਿਸੇ ਦੀ ਸ਼ਾਪ ਚੱਲ ਰਹੀ ਹੈ, ਕਿਸੇ ਮਾਰਕੀਟ ਦੇ ਚੱਲ ਰਹੀ ਹੈ, ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ ਜੀ। ਤੁਹਾਨੂੰ ਬਹੁਤ ਵਧੀਆ ਪ੍ਰਾਈਸ ਤੇ ਵੈਰਾਈਟੀ ਹੈ ਜਿਹੜੀ ਆਪਾਂ ਪ੍ਰੋਵਾਈਡ ਕਰਵਾਵਾਂਗੇ ਜੀ। ਅੱਗੇ ਆ ਗਿਆ ਜੀ ਆਹ ਵਾਲਾ ਕਲਰ ਇਸ ਦਾ। ਦੇਖੋ, ਆਹ ਵੀ ਕਲਰ ਬਹੁਤ ਸੋਹਣਾ ਹੈ, ਜਿਵੇਂ ਵੀਡੀਓ ਦੇ ਵਿੱਚ ਦਿਸ ਰਿਹਾ ਨਾ, ਸੇਮ ਕਲਰ ਹੈ ਜੀ। ਔਰ ਅਗਲਾ ਕਲਰ ਇਸ ਦਾ ਆ ਗਿਆ ਜੀ ਆਹ ਵਾਲਾ। ਦੇਖੋ ਜੀ, ਕਲਰ ਇਹ ਵੀ ਬਹੁਤ ਸੋਹਣਾ ਹੈ। ਆਹ ਦੁਪੱਟਾ ਰਹੂਗਾ ਜੀ ਇਸ ਦਾ, ਇਸ ਦਾ ਆਹ ਦੁਪੱਟਾ ਰਹੂਗਾ। ਔਰ ਸੂਟਾਂ ਦੇ ਕਲਰ ਨੇ ਜਿਹੜੇ ਆ ਰਹਿਣਗੇ ਜੀ ਤਿੰਨ। ਦੇਖੋ, ਤਿੰਨੇ ਕਲਰ ਬਹੁਤ ਜ਼ਿਆਦਾ ਸੋਹਣੇ ਆ ਜੀ, ਬਹੁਤ ਵਧੀਆ ਸੂਟ ਨੇਗੇ।
ਇਹਨਾਂ 'ਚ ਲਾਈਨਿੰਗ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਜੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣਾ ਆਹ ਵਾਲਾ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ ਜੀ। ਆਲ ਓਵਰ ਸੂਟ ਹੈ, ਆਲ ਓਵਰ ਸੂਟ ਰਹੂਗਾ ਜੀ ਮਸਲੀਨ ਦੇ ਦੁਪੱਟੇ ਨਾਲ। ਪ੍ਰਾਈਜ਼ ਹੈਗਾ ਜਿਹੜਾ ਦੁਪੱਟੇ ਵਾਲੇ ਆਪਾਂ ਮਸਲੀਨ ਵਾਲੇ ਸੂਟ ਦਿਖਾਏ ਨੇ ਤੁਹਾਨੂੰ, ਮਸਲੀਨ ਦੇ ਦੁਪੱਟਿਆਂ ਦਾ ਨਾਲ ਸੂਟ ਨੇ ਜਿਹੜੇ, ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਗਿਆਰਾਂ ਸੌ ਪੰਜਾਹ ਰੁਪਏ ਓਨਲੀ। ਸਿਰਫ ਗਿਆਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ। ਆਹ ਦੇਖੋ, ਇਹ ਆ ਗਿਆ ਜੀ ਮਹਿੰਦੀ ਗ੍ਰੀਨ ਜਿਹਾ ਹੈ ਗਰਾਊਂਡ ਇਸ ਦੀ, ਫਲਾਰ ਤੁਹਾਨੂੰ ਦਿਸ ਰਿਹਾ ਨੇ ਸੇਮ ਹੈਗਾ। ਤੇ ਔਰ ਇਸ ਦਾ ਆਪਾਂ ਦੁਪੱਟਾ ਦਿਖਾਉਣਾ ਤੁਹਾਨੂੰ। ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ। ਦੇਖੋ ਜੀ ਦੁਪੱਟਾ ਨਾਲੇ ਸੂਟ ਬਹੁਤ ਸੋਹਣੀ ਚੀਜ਼ ਹੈ। ਇਹ ਦੁਪੱਟੇ ਉਹ ਨਹੀਂ ਹੈਗੇ ਜੀ ਜਿਹੜੇ ਸਿਰ ਤੇ ਨਹੀਂ ਖੜਦੇ। ਬਹੁਤ ਕਸਟਮਰਸ ਦੇ ਮੈਸੇਜ ਆਉਂਦੇ ਰਹਿੰਦੇ ਵੀ ਦੁਪੱਟੇ ਸਿਰ ਤੇ ਰਹਿੰਦੇ ਨੇ। ਹਾਂਜੀ, ਸਿਰ ਤੇ ਰਹਿਣ ਵਾਲੇ ਹੀ ਦੁਪੱਟੇ ਨੇ ਇਹ, ਉਹ ਨਹੀਂ ਹੈਗੇ ਚਾਲੂ ਜੇ ਦੁਪੱਟੇ ਨਹੀਂ ਹੈਗੇ। ਏਕੇ ਟੈਕਸ ਦੀ ਵੈਰਾਈਟੀ ਹੈ, ਤੁਸੀਂ ਜੇ ਪਹਿਲਾਂ ਵੀਅਰ ਕੀਤੇ ਤਾਂ ਤੁਹਾਨੂੰ ਪੁੱਛਣ ਦੀ ਲੋੜ ਹੀ ਨਹੀਂ ਜੀ, ਬਹੁਤ ਵਧੀਆ ਹੈਗੇ ਨੇ ਦੁਪੱਟੇ। ਔਰ ਇਸ ਦੇ ਵਿੱਚ ਕਲਰ ਰਹਿਣਗੇ ਜੀ ਆਹ ਵਾਲੇ। ਦੇਖੋ ਆ ਵੀ ਕਿੰਨਾ ਪਿਆਰਾ ਕਲਰ ਹੈ, ਸੇਮ ਕਲਰ ਹੈ ਜੋ ਤੁਹਾਨੂੰ ਦਿਸ ਰਿਹਾ ਹੈ ਜੀ। ਔਰ ਇੱਕ ਇਸ ਦਾ ਆਹ ਕਲਰ ਆ ਜਾਊਗਾ ਜੀ ਤੇ ਇੱਕ ਇਸ ਦਾ ਆਹ ਕਲਰ ਆ ਜਾਊਗਾ। ਤਿੰਨ ਕਲਰ ਰਹਿਣਗੇ ਜੀ। ਦੁਪੱਟੇ ਸਾਰਿਆਂ ਦੇ ਡਿਜ਼ਾਈਨਿੰਗ 'ਚ ਸੇਮ ਰਹਿਣਗੇ, ਕਲਰ ਹੈਗਾ ਜਿਹੜਾ ਉਹ ਸੂਟ ਦੇ ਅਕੋਰਡਿੰਗ ਚੇਂਜ ਰਹੂਗਾ ਜੀ। ਤੇ ਪ੍ਰਾਈਸ ਗਿਆਰਾਂ ਸੌ ਪੰਜਾਹ ਰੁਪਏ ਰਹੂਗਾ ਜੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ, ਧੰਨਵਾਦ।